ਹਾਂਜੀ ਬਾਈ ਜੀ, ਅਸੀਂ ਪਹੁੰਚ ਚੁੱਕੇ ਸੀ ਏਸੀ ਦੇਖਣ ਅਤੇ ਏਸੀ ਦੇਖਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹਦਾ ਕੰਪੈਸਟਰ ਖਰਾਬ ਹੈ। ਕੰਪੈਸਟਰ ਚੇਂਜ ਕਰਾਂਗੇ। ਹਾਂਜੀ, ਆ ਟੋਟਲ ਲਾਈਨ ਦਾ ਕੰਪੈਸਟਰ ਚੇਂਜ ਕਰਾਂਗੇ ਅਤੇ ਟੋਟਲ ਲਾਈਨ ਆਪਾਂ ਬਹੁਤ ਬੈਸਟ ਕੁਆਲਿਟੀ ਹੈ। ਆ ਦੇਖੋ ਜੀ, ਕਾਫੀ ਘਾਹ ਵੀ ਉੱਗਿਆ ਹੋਇਆ। ਇਹ ਘਰਾਂ ਦੇ ਬੈਕ ਸਾਈਡ ਆ, ਬਾਹਰਲਾ ਯੂਨਿਟ ਲੱਗਿਆ ਹੋਇਆ ਸੀ ਤੇ ਅਸੀਂ ਕੰਪੈਸਟਰ ਚੇਂਜ ਕੀਤਾ ਅਤੇ ਹੁਣ ਦੇਖਦੇ ਹਾਂ ਥੋੜ੍ਹੇ ਟਾਈਮ ਤੱਕ ਚੱਲੂ ਏਸੀ। ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਏਸੀ ਓਕੇ ਹੋ ਚੁੱਕਿਆ ਵਾ। ਮਿਲਦੇ ਹਾਂ ਅਗਲੀ ਵੀਡੀਓ 'ਚ।